ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਬੀਤੀ ਰਾਤ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿੱਥੇ ਇੱਕ ਟਰੱਕ ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ। ਹਾਦਸੇ ਵਿੱਚ ਟਰੱਕ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਰਾਹਗੀਰਾਂ ਵੱਲੋਂ ਬਹੁਤ ਹੀ ਮੁਸ਼ਕਿਲ ਨਾਲ ਟਰੱਕ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਤੁਰੰਤ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਮੌਕੇ ਤੇ ਪਹੁੰਚੇ ਪੀਸੀਆਰ ਅਧਿਕਾਰੀ ਨੇ ਦੱਸਿਆ ਕਿ ਬੱਸ ਚਾਲਕ ਹਾਦਸੇ ਮਗਰੋਂ ਮੌਕੇ ਤੋਂ ਬੱਸ ਲੈ ਕੇ ਫਰਾਰ ਹੋ ਗਿਆ। ਫਿਲਹਾਲ ਜ਼ਖਮੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਬਾਬਤ ਵਧੇਰੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਅਤੇ ਰਾਹਗੀਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ sharnjitsinghsony ਦੀ ਵਿਸ਼ੇਸ਼ ਰਿਪੋਰਟ।
ਭਾਈ, ਮੇਰਾ ਨਾਮ ਹੈਗਾ ਸਿਮਰਨ। ਠੀਕ ਹੈ ਜੀ।
ਹਾਂਜੀ ਸਿਮਰਨ ਜੀ, ਕੀ ਇਹ ਮਾਮਲਾ ਕੀ ਜਿੱਦਾਂ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ?
ਗੱਡੀ ਖੜੀ ਸੀ, ਇੱਕ ਬੱਸ ਆਈ, ਉਹਦੇ ਵਿੱਚ ਪਿੱਛੋਂ ਬੱਸ ਇਹ ਵੱਜੀ, ਟਰੱਕ ਇਹ ਵਿੱਚ ਵੱਜਾ, ਬੰਦਾ ਵਿੱਚ ਫਸ ਗਿਆ ਸੀਗਾ ਜੀ। ਸਾਰਾ ਵਿੱਚ ਫਸ ਗਏ ਤੇ ਸਾਰਿਆਂ ਨੇ ਜਨਤਾ ਨੇ ਧੱਕਾ ਲਾਇਆ, ਇਹਨੂੰ ਕੱਢਣ ਨੂੰ ਕੋਸ਼ਿਸ਼ ਕੀਤੀ।
ਇਹ ਟਰੱਕ ਕਿੱਧਰੋਂ ਕਿੱਧਰ ਆ ਰਿਹਾ ਸੀਗਾ?
ਇਹ ਇੱਧਰੋਂ ਜਲੰਧਰ ਵੱਲ ਆ ਰਹੇ ਸੀਗੇ।
ਅੱਛਾ ਜੀ।
ਉਹ ਤੇ ਬੱਸ ਇੱਥੇ ਖੜੀ ਸੀਗੀ, ਬੱਸ ਹਮੇਸ਼ਾ ਇੱਥੇ ਖੜਦੀਆਂ ਵਾ।
ਬੰਦੇ ਕਿੱਦਾਂ, ਠੀਕ ਆ?
ਹਾਂਜੀ, ਬੰਦਾ ਠੀਕ ਆ ਜੀ, ਬੰਦਾ ਉਹਨੂੰ ਚੱਕ ਕੇ ਲੈ ਕੇ ਚੱਲੇ ਸਿਵਲ ਹਸਪੀਟਲ।
ਤੇ ਕਿੱਥੋਂ ਕਿੱਥੇ ਆ ਰਿਹਾ ਸੀ ਟਰੱਕ ਇਹ?
ਇਹ ਟਰੱਕ ਪਤਾ ਨਹੀਂ, ਏਦਾਂ ਨਹੀਂ ਪਤਾ ਜੀ, ਬੰਦੇ ਨੂੰ ਬਾਹਰ ਕੱਢ ਲਿਆ ਵਾ, ਉਹ ਸਿਵਲ ਹਸਪੀਟਲ ਲੈ ਕੇ ਚੱਲੇ ਆ ਜੀ।
ਇਹ ਟਰੱਕ ਤੇ ਬੱਸ ਦਾ ਹੋਇਆ ਐਕਸੀਡੈਂਟ?
ਹਾਂਜੀ, ਟਰੱਕ ਤੇ ਬੱਸ ਦਾ। ਹਾਂਜੀ, ਬੱਸ ਵਾਲਾ ਨਿਕਲ ਗਿਆ ਜੀ।
ਬੱਸ ਨਿਕਲ ਗਿਆ।
ਹਾਂਜੀ।
ਇੱਕ ਐਕਸੀਡੈਂਟ ਹੋਇਆ ਸਰ ਪੁਲ ਦੇ ਉੱਪਰ, ਕੀ ਮਾਮਲਾ ਕੀ ਹੈ ਸਾਰਾ?
ਅਸੀਂ ਪੀਸੀਆਰ ਤੋਂ ਆਏ, ਕੰਟਰੋਲ ਤੋਂ ਸਾਨੂੰ ਫੋਨ ਆਇਆ। ਮੈਂ ਅਮਰਜੀਤ ਕੁਮਾਰ ਐਸਆਈ ਬੋਲਦਾ। ਤੇ ਆਪਣਾ ਟਰੱਕ ਦੇ ਬੱਸ ਦਾ ਐਕਸੀਡੈਂਟ ਹੋਇਆ ਹੈਗਾ ਤੇ ਟਰੱਕ ਬੱਸ ਵਾਲਾ ਬੱਸ ਭਜਾ ਕੇ ਲੈ ਗਿਆ, ਪੁਲ ਦੇ ਉੱਪਰ ਹੋਇਆ ਹੈਗਾ ਤੇ ਡਰਾਈਵਰ ਨੂੰ ਹਸਪਤਾਲ ਦਾ ਸਿਵਲ ਹਸਪਤਾਲ ਦਾਖਲ ਕਰਾਤਾ ਤੇ ਡਰਾਈਵਰ ਨੂੰ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ।
ਸਰ, ਸਵਾਰੀਆਂ ਕਿੱਦਾਂ, ਠੀਕ ਆ? ਕੋਈ ਕਿੱਥੋਂ ਕਿੱਥੇ ਆ ਰਿਹਾ ਸੀ, ਕੁਝ ਪਤਾ ਚੱਲਿਆ ਟਰੱਕ?
ਤੇ ਟਰੱਕ ਜਲੰਧਰ ਤੋਂ ਲੁਧਿਆਣਾ ਜਾ ਰਿਹਾ ਸੀ।
ਤੇ ਬੰਦੇ ਠੀਕ ਆ ਸਾਰੇ?
ਬੰਦੇ ਠੀਕ, ਇੱਕੋ ਹੀ ਸੀਗਾ ਬੰਦਾ, ਉਹ ਦਾਖਲ ਕਰਾਤਾ ਹਸਪਤਾਲ।